ਪ੍ਰਤਾਪ ਸਿੰਘ ਬਾਜਵਾ ਅਤੇ Gurdaspur ਤੋਂ member of parliament Sukhjinder Singh Randhawa accident ਦੇ ਵਿੱਚ ਜ਼ਖਮੀ ਹੋ ਗਏ ਅਤੇ ਲੋਕਾਂ ਦਾ ਹਾਲਚਾਲ ਜਾਣਨ ਦੇ ਲਈ ਬਟਾਲਾ ਦੇ ਸਰਕਾਰੀ ਹਸਪਤਾਲ ਪਹੁੰਚੇ। ਇਸ ਮੌਕੇ ਤੇ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਸਿਹਤ ਮੰਤਰੀ ਨੂੰ ਵੀ ਫੋਨ ਲਾਇਆ ਤੇ ਕਿਹਾ ਕਿ ਕਿਸੇ ਵੀ ਮਰੀਜ਼ ਨੂੰ ਇਲਾਜ ਦੇ ਵਿੱਚ ਦਿੱਕਤ ਨਾ ਆਉਣ ਦਿੱਤੀ ਜਾਵੇ, ਚਾਹੇ ਕੋਈ ਪ੍ਰਾਈਵੇਟ ਇਲਾਜ ਕਰਾਵੇ, ਉਹਦਾ ਇਲਾਜ ਦਾ ਬਿੱਲ ਜੋ ਹੈ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਹੈ। ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਦੀ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ, ਉਹਨਾਂ ਨੂੰ ਮੁੱਖ ਮੰਤਰੀ ਦੇ ਫੰਡ ਦੇ ਵਿੱਚੋਂ 10 ਲੱਖ ਰੁਪਏ, ਗੰਭੀਰ ਜ਼ਖਮੀਆਂ ਨੂੰ 5 ਲੱਖ ਰੁਪਏ ਅਤੇ ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਵੀ 1-1 ਜਾਂ ਫਿਰ 2-2 ਲੱਖ ਰੁਪਏ ਜ਼ਰੂਰ ਦੇਣਾ ਚਾਹੀਦਾ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਮੌਕੇ ਗੱਲਬਾਤ ਕਰਦੇ ਹੋਏ ਜ਼ਖਮੀ ਦੇ ਇਲਾਜ ਦੇ ਲਈ ਪੰਜਾਬ ਸਰਕਾਰ ਦੇ ਕੋਲੋਂ ਮਦਦ ਦੀ ਮੰਗ ਕੀਤੀ ਹੈ।
ਇੱਕ ਬਹੁਤ ਜੋ ਪਿਕਚਰਸ ਆਈਆਂ ਨੇ, ਬਹੁਤ ਦਰਦਨਾਕ ਹਾਦਸਾ, ਕਿਉਂਕਿ ਵਿੱਚ ਹੀ ਸ਼ੈੱਡ ਬੱਸ ਦੇ ਵਿੱਚ ਚਲਾ ਗਿਆ ਔਰ ਜਿੰਨੀਆਂ ਮੌਤਾਂ ਹੋਈਆਂ ਨੇ ਉਹ ਹੈਡ ਇੰਜਰੀ ਕਰਕੇ ਮੌਤਾਂ ਹੋਈਆਂ ਨੇ। ਤੇ ਜਿਵੇਂ ਬਾਜਵਾ ਸਾਹਿਬ ਨੇ ਹੁਣੇ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕੀਤੀ ਔਰ ਉਹਨਾਂ ਦੀ ਕਾਲ ਵੀ ਆ ਗਈ। ਜਿਹੜੇ ਦੇਖੋ, ਅੱਜ ਕੱਲ੍ਹ ਬੱਸ ਦੇ ਵਿੱਚ ਬਹੁਤ ਗਰੀਬ ਲੋਕ ਜਿਹੜੇ ਨੇ ਉਹ ਸਫ਼ਰ ਕਰਦੇ ਨੇ ਤੇ ਜਿਨ੍ਹਾਂ ਦੇ ਡੈਥ ਹੋ ਗਿਆ ਜਾਂ ਜਿਹੜੇ ਹਸਪੀਟਲ ਗਏ ਨੇ ਜਾਂ ਜਿਹੜੇ ਪ੍ਰਾਈਵੇਟ ਹਸਪੀਟਲ ਗਏ ਨੇ, ਉਹਨਾਂ ਦੀ ਵੱਧ ਤੋਂ ਵੱਧ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਜੋ ਕੰਪਨਸੇਸ਼ਨ ਹੈ ਉਹ ਵੱਧ ਤੋਂ ਵੱਧ ਦੇਣੀ ਚਾਹੀਦੀ ਹੈ। ਜਿਹੜੇ ਇੰਜਰਡ ਨੇ ਜਾਂ ਜਿਹਨੇ ਡੈਥ ਹੋ ਗਿਆ, ਉਹਨਾਂ ਨੂੰ ਕੰਪਨਸੇਟ ਕਰਨਾ ਚਾਹੀਦਾ ਗਵਰਨਮੈਂਟ ਨੂੰ ਔਰ ਸਾਰਿਆਂ ਨੂੰ ਅੱਗੇ ਹੋ ਕੇ ਇਹਦੇ 'ਚ ਵੱਧ ਚੜ੍ਹ ਕੇ ਧਿਆਨ ਦੇਣਾ ਚਾਹੀਦਾ।
ਉਹ ਰੰਧਾਵਾ ਸਾਹਿਬ ਸਾਡੇ ਮੈਂਬਰ ਆਫ ਪਾਰਲੀਮੈਂਟ ਤੇ ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਆਪਣੇ ਸਾਥੀਆਂ ਨਾਲ ਅੱਜ ਅਸੀਂ ਸਿਵਲ ਹਸਪੀਟਲ ਬਟਾਲੇ ਪਹੁੰਚੇ ਹਾਂ। ਐਸਐਮਓ ਸਾਹਿਬ ਦੇ ਅਸੀਂ ਆਫਿਸ 'ਚ ਬੈਠੇ ਹਾਂ। ਬੜਾ ਦਰਦਨਾਕ ਵਾਕਿਆ ਹੋਇਆ। ਤਕਰੀਬਨ 2-3 ਘੰਟੇ ਪਹਿਲਾਂ ਇੱਕ ਬੱਸ ਬਟਾਲੇ ਤੋਂ ਕਾਦੀਆਂ ਜਾ ਰਹੀ ਸੀ, ਪ੍ਰਾਈਵੇਟ ਟਰਾਂਸਪੋਰਟ ਦੀ ਸੀ, ਰਾਜਧਾਨੀ ਐਕਸਪ੍ਰੈਸ ਦੀ। ਉਹ ਐਕਸੀਡੈਂਟ ਦਾ ਕਾਰਨ ਕੀ ਹੋਇਆ, ਉਹਦੇ ਬਾਰੇ ਤੇ ਤਹਿਕੀਕਾਤ ਪੁਲਿਸ ਕਰ ਰਹੀ ਹੈ ਤੇ ਸਾਨੂੰ ਜਦੋਂ ਇਤਲਾਹ ਦੇਗੀ ਤਾਂ ਹੀ ਅਸੀਂ ਦੱਸ ਪਾਵਾਂਗੇ ਉਹਦੇ ਬਾਰੇ। ਬਟ ਬੜਾ ਅਨਫੋਰਚੂਨੇਟ, ਇਹਦੇ ਵਿੱਚ ਤਕਰੀਬਨ 4 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਬਹੁਤ ਸਾਰੇ ਕ੍ਰਿਟੀਕਲੀ ਇੰਜਰਡ ਨੇ। ਨੂੰ ਹੁਣੇ ਹੀ ਹੈਲਥ ਮਿਨਿਸਟਰ ਸਾਹਿਬ ਨੂੰ ਕਾਲ ਮੈਂ ਕੀਤੀ ਸੀ, ਉਹਨਾਂ ਦਾ ਵਾਪਸ ਆਇਆ ਵੀ ਯਾਰ, ਮੈਂ ਐਪਰੀਸ਼ੀਏਟ ਕਰਨਾ ਉਹਨਾਂ ਦੇ ਜੈਸਚਰ ਨੂੰ ਤੇ ਉਹਨਾਂ ਨੇ ਇਹ ਵੀ ਗੱਲ ਯਕੀਨ ਦਿਵਾਇਆ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਇਲਾਜ ਵੀ ਫ੍ਰੀ ਕਰਾਵਾਂਗੇ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੁਝ ਬਹੁਤ ਗਰੀਬ ਲੋਕ ਜਿਹੜੇ ਸਫ਼ਰ ਕਰ ਰਹੇ ਸੀ, ਉਹ ਪ੍ਰਾਈਵੇਟ ਹਸਪੀਟਲਸ ਨੂੰ ਰੈਫਰ ਹੋ ਗਏ ਨੇ, ਉਹਨਾਂ ਦੇ ਇਲਾਜ ਦਾ ਕਰਨਾ। ਤੇ ਇੱਕ ਸਾਹਿਬ ਬਲਬੀਰ ਸਿੰਘ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਚੀਫ ਮਿਨਿਸਟਰ ਦੇ ਐਕਸ ਗ੍ਰੇਸ਼ੀਆ ਦੇ ਵਿੱਚੋਂ ਵੱਧ ਤੋਂ ਵੱਧ ਮਦਦ, ਜਿਨ੍ਹਾਂ ਦੀ ਮੌਤ ਹੋ ਗਈ ਹੈ ਤੇ ਜਿਹਨੇ ਗ੍ਰੀਵੀਅਸਲੀ ਇੰਜਰਡ ਨੇ, ਉਸੇ ਹਿਸਾਬ ਦੇ ਨਾਲ ਮਿਨੀਮਮ ਅਸੀਂ ਚਾਹਾਂਗੇ ਕਿ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਨੂੰ 10-10 ਲੱਖ ਰੁਪਇਆ, ਗ੍ਰੀਵੀਅਸਲੀ ਇੰਜਰਡ ਨੂੰ 5-5 ਲੱਖ ਰੁਪਇਆ, ਜਿਹੜੇ ਉਸ ਤੋਂ ਘੱਟ ਇੰਜਰਡ ਨੇ ਉਹਨਾਂ ਨੂੰ ਲੱਖ ਲੱਖ, 2-2 ਲੱਖ ਰੁਪਇਆ, ਕਿਉਂਕਿ ਇਸ ਟਾਈਮ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੈ ਤੇ ਇਹ ਇਲਾਜ ਬੇਸਿਕ ਫਰਸਟ ਏਡ ਤੇ ਇਹਨਾਂ ਨੇ ਇੱਥੇ ਦਿੱਤੀ ਹੈ ਜਾਂ ਜੋ ਵੀ ਬੈਸਟ ਪੋਸੀਬਲ ਐਫਰਟ ਹੈ, ਅਸੀਂ ਡਾਕਟਰ ਸਾਹਿਬ ਸਾਰਿਆਂ ਦਾ ਥੈਂਕਫੁਲ ਹਾਂ ਕਰ ਰਹੇ ਨੇ। ਬਟ ਗਰੀਬ ਆਦਮੀ ਵਾਸਤੇ ਕੋ 5, 7, 10 ਦਿਨ ਵੀ ਕਿਤੇ ਪ੍ਰਾਈਵੇਟ ਹਸਪੀਟਲ ਜਾਣਾ ਪੈ ਗਿਆ ਤਾਂ ਬਹੁਤ ਵੱਡਾ ਤੁਹਾਨੂੰ ਪਤਾ ਹੈ ਬਿੱਲ ਆਉਂਦਾ। ਸੋ ਇਹ ਸਾਡੀ ਆਸ ਉਮੀਦ ਹੈ ਸੂਬੇ ਦੀ ਸਰਕਾਰ ਕੋਲੋਂ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋ ਤੇ ਡੀਸੀ ਸਾਹਿਬ ਨੂੰ ਅਸੀਂ ਆਪਣੇ ਵੱਲੋਂ ਕਹਿਣਾ ਚਾਹਾਂਗੇ ਕਿ ਕਿਰਪਾ ਕਰਕੇ ਮੌਕੇ ਨੂੰ ਵਿਜ਼ਿਟ ਕਰਨ।